ਮੇਰੇ ਪਾ ਬਿਨਾਂ ਬਿਜਲੀ ਤੇ ਮਸ਼ੀਨ ਆ, ਕਈ ਮਸ਼ੀਨਾਂ ਮੇਰੇ ਪਾ, ਨੌ ਮਸ਼ੀਨਾਂ ਬਿਨਾਂ ਬਿਜਲੀ ਤੇ, ਬਿਨਾਂ ਬੈਟਰੀ ਤੇ, ਬਿਨਾਂ ਸੈੱਲਾਂ ਤੇ, ਟੈਲੀਵਿਜ਼ਨ ਜਿਤਨੀ ਆਵਾਜ਼ ਆ। ਮੇਰੇ ਪਾ ਪੱਤਰਕਾਰ ਆਵਾਂ ਵੀ ਬਿਨਾਂ ਬਿਜਲੀ ਤੇ ਔਰ ਬਿਨਾਂ ਕਿਸੇ ਇਲੈਕਟ੍ਰੀਸ਼ਨ ਸਰਕਟ ਤੇ ਆਵਾਜ਼ ਬਣ ਨਹੀਂ ਸਕਦੀ। ਫਿਰ ਮੈਂ ਉਹਨੂੰ ਤਜਰਬਾ ਕਰਕੇ ਬਤਾਊਂਗਾ, ਭਾਈ ਇਸ ਤਰ੍ਹਾਂ ਬਣਾ ਇਨਕੀ ਆਵਾਜ਼। ਪੈਸੇ ਬਥੇਰੇ ਆਵਾਂ ਮੰਗਣ ਮੇਰੇ ਪਾ, ਮੈਂ ਕਿਹਾ ਮੈਂ ਲੈ ਤਾਂ ਲਿਊਂਗਾ ਚੀਜ਼, ਮੈਂ ਦਿੰਦਾ ਨਹੀਂ ਆਪਣੇ ਪਾਸ ਤੇ। ਮੈਂ ਕਲੈਕਸ਼ਨ ਇਬ ਵੀ ਕਰ ਰਿਹਾ, ਬਹੁਤ ਕਲੈਕਸ਼ਨ ਕਰੀ ਵੀ ਮੇਰੇ ਪਾ, ਕਈ ਕਮਰੇ ਭਰੇ ਵੇ ਆ। ਛੋਟਾ ਜਿਹਾ ਗਾਉਂ ਆ ਹਮਾਰਾ ਔਰ ਹਰਿਆਣੇ ਕੀ ਸਰਹੱਦ ਪਰ ਬੈਠੇ। ਹਮਾਰਾ ਮੋਹਾਲੀ ਜ਼ਿਲ੍ਹੇ ਕਾ ਹਰਿਆਣੇ ਨੂੰ ਲੱਗਦਾ ਆਖਰੀ ਗਾਉਂ ਆ ਹਮਾਰਾ। ਹਮਾਰੇ ਗਾਉਂ ਪਹਿਲਾਂ ਪਟਿਆਲੇ ਜ਼ਿਲ੍ਹੇ ਮਾ ਪੜੇ ਕਰਾਂ ਤੇ, ਉਸ ਤੇ ਬਾਅਦ ਮੋਹਾਲੀ ਨਵਾਂ ਜ਼ਿਲ੍ਹਾ ਬਣ ਗਿਆ। ਮਾਰੇ 20-25 ਗਾਉਂ ਪਟਿਆਲੇ ਮਾ ਤੇ ਕੱਢ ਕਾ ਮੋਹਾਲੀ ਜ਼ਿਲ੍ਹੇ ਮਾ ਪਾ ਦੀਏ। ਖਾਣ ਪੀਣ ਕੇ ਪਹਿਲਾਂ ਸਾਰਾ ਸੌਦਾ ਅਸਲੀ ਦਾ, ਔਰ ਈਬ तो ਅੱਧਾ ਜ਼ਹਿਰ ਖਾ ਰਹੇ ਹੈਂ, ਇਬ तो ਬਹੁਤ ਬੁਰਾ ਹਾਲ ਹੈ। ਮੇਰੀ ਉਮਰ ਹੋ ਗਈ 74-75 ਸਾਲ, ਔਰ ਮੈਂ ਅੱਜ ਤੇ 53 ਸਾਲ ਪਹਿਲਾਂ ਗ੍ਰੈਜੂਏਸ਼ਨ ਕਰੀ ਤੀ ਔਰ ਪੰਜਾਬੀ ਇਲੈਕਟਿਵ ਗੈਲ ਕਰੀ ਤੀ, ਫਸਟ ਟੈਗ ਨੂੰ ਦਾ ਹਰ ਸਾਲ ਪੰਜਾਬੀ ਮਾ, ਈਬ ਵੀ ਵਧੀਆ ਪੰਜਾਬੀ ਆਵਾ। ਤੋ ਮੰਨੂ ਮੈਂ 22 ਸਾਲ ਕਾ ਦਾ ਜਦ ਮੰਨੂ ਪਤਾ ਲੱਗਿਆ ਬਈ ਪੁਆਧ ਕਿਸ ਨੂੰ ਕਹਾਂ। ਪੁਆਧ ਬਿਲਕੁਲ ਮੇਰੇ ਵਾਸਤੇ ਅਨਨੋਨ ਤਾ, ਬਿਲਕੁਲ ਮੈਨੂੰ ਪਤਾ ਨਹੀਂ ਤਾ ਪੁਆਧ ਕਿਆ ਹੋਆ।
ਸਤਿ ਸ਼੍ਰੀ ਅਕਾਲ ਜੀ, puadh TV Punjab ਦੇ ਪ੍ਰੋਗਰਾਮ puadh aale ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲਬਾਤ ਕਰਾਂਗੇ ਅੱਜ ਪ੍ਰੋਗਰਾਮ ਦੇ ਵਿੱਚ ਜੋ ਕੁਝ puadh aale ਪ੍ਰੋਗਰਾਮ ਦੇ ਵਿੱਚ ਤੁਹਾਨੂੰ ਅਸੀਂ ਤਾਂ ਜ਼ਿਕਰ ਕਰ ਰਹੇ ਹਾਂ ਕਿਉਂਕਿ ਇਹਦੇ ਵਿੱਚ ਅਸੀਂ ਉਹਨਾਂ ਪੁਆਧ ਦੇ ਉਹਨਾਂ ਕੀਮਤੀ ਬੰਦਿਆਂ ਨੂੰ ਜਿਨ੍ਹਾਂ ਨੇ ਪੁਆਧ ਦੀ ਖੇਤਰ ਦੇ ਵਿੱਚ ਆਪਣਾ ਵੱਖਰਾ ਯੋਗਦਾਨ ਪਾਇਆ ਜਾਂ ਫਿਰ ਪੁਆਧ ਦੇ ਨਾਲ ਸੰਬੰਧਿਤ ਕੁਝ ਨਾ ਕੁਝ ਉਹ ਵੱਖਰਾ ਯੋਗਦਾਨ ਤੇ ਵੱਖਰਾ ਨਾਮ ਕਮਾ ਚੁੱਕੇ ਨੇ। ਸਾਡੇ ਨਾਲ ਨੇ ਬਾਪੂ ਮੋਹਨ ਸਿੰਘ ਬਚਨ ਜੀ, ਜੋ ਕਿ ਪੁਆਧੀ ਖੇਤਰ ਦੇ ਵਿੱਚ ਖਾਸ ਤੌਰ ਦੇ ਉੱਤੇ ਜੇਕਰ ਗੱਲ ਕਰੀਏ ਤਾਂ ਜਿਹੜੇ ਪੱਥਰ ਵਾਲੇ ਤਵੇ ਹੁੰਦੇ ਸੀ ਜਿਹੜੇ ਪਹਿਲਾਂ ਵਿਆਹਾਂ ਦੇ ਵਿੱਚ ਚੱਲਦੇ ਸੀ, ਉਹ ਸੰਭਾਲੀ ਤੇ ਬੈਠੇ ਨੇ ਬਾਪੂ ਜੀ। ਬਾਪੂ ਹੋਰਾਂ ਦੇ ਕੋਲ ਇੱਕ ਤਵਾ ਪੁਆਧ ਦਾ ਵੀ ਹੈ, ਪਟਿਆਲੇ ਕੀਆਂ ਬਾਤਾਂ, ਉਹਨਾਂ ਦੇ ਨਾਲ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਬਾਪੂ ਹੋਰਾਂ ਦਾ ਸਵਾਗਤ ਕਰ ਲਈਏ, ਫਿਰ ਕਰਦੇ ਹਾਂ ਗੱਲਬਾਤ। ਬਾਪੂ, ਤੁਹਾਡਾ ਸਵਾਗਤ ਹੈ ਜੀ puadh TV Punjab।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੋਹਨ ਸਿੰਘ ਬਾਛਲ ਜੀ, ਪਿੰਡ ਕਸੌਲੀ ਤੋਂ ਬੋਲਦਾ ਜੀ।
ਜੀ ਬਾਪੂ, ਸਭ ਤੋਂ ਪਹਿਲਾਂ ਤੁਸੀਂ ਦਰਸ਼ਕਾਂ ਨੂੰ ਇਹ ਦੱਸ ਦਿਓ, ਤੁਸੀਂ ਕਿੱਥੋਂ ਰਹਿਣ ਵਾਲੇ ਹੋ, ਕਿ ਤੁਹਾਡਾ ਇਲਾਕਾ ਕਿਹੜਾ ਹੈ, ਪੁਆਧ ਦੇ ਵਿੱਚ ਕਿਸ ਖੇਤਰ ਦੇ ਵਿੱਚ ਰਹਿੰਦੇ ਤੁਸੀਂ? ਕਿਉਂਕਿ ਪੁਆਧ ਪੰਜਾਬ ਦੇ ਵਿੱਚ ਵੀ ਜਿਹੜਾ ਪੁਆਧ ਹੈ, ਇੱਕ ਹਰਿਆਣਾ ਦੇ ਵਿੱਚ ਪੁਆਧ ਚਲਾ ਗਿਆ। ਇਹਦੇ ਬਾਰੇ ਤੁਸੀਂ ਥੋੜ੍ਹਾ ਵਿਸਥਾਰ ਦੇ ਵੀ ਦੱਸ ਦਿਓ ਵੀ ਤੁਸੀਂ ਕਿਹੜੇ ਖੇਤਰ 'ਚ ਹੋਏ ਹੁਣ ਇਸ ਵਕਤ।
म्हारे गांव पहला पटियाले जिले में पड़े करां ते, उसते बाद मोहाली नवां जिला बन गया। म्हारे 20-25 गांव पटियाले में ते कड्ढ का मोहाली जिले में पा दिए। म्हारे गांव का नाम कसौली आ, छोटा जिहा गांव आ म्हारा, और हरियाणे की सरहद पर बैठे। म्हारा मोहाली जिले का हरियाणे नू लगदा आखिरी गांव आ म्हारा कसौली, छोटा जिहा गांव।
ਜੀ। ਬਾਪੂ, ਜਿਹੜਾ ਤੁਹਾਡਾ ਪਿੰਡ ਕਸੌਲੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਹਰਿਆਣਾ ਵਾਲਾ ਪੁਆਧ ਤੇ ਪੰਜਾਬ ਵਾਲਾ ਪੁਆਧ, ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਪੰਜਾਬ ਹਰਿਆਣੇ ਵਾਲਾ ਪੁਆਧ ਹੋ ਗਿਆ ਤੇ ਪੰਜਾਬ ਵਾਲੇ ਪੁਆਧ ਦੇ ਵਿੱਚ ਫਰਕ ਕਿੰਨਾ ਕੁ ਲੱਗਦਾ ਤੁਹਾਨੂੰ?
बोली के आधार पर 1% भी फर्क नहीं है हरियाणे वाले पुआध मां और पंजाब वाले पुआध मां। राजनीतिक वखरेवां वो अलग बात है। हाँ।
क्योंकि
बोली के आधार पर कोई वखरेवां नहीं है, बोली म्हारी इक्को आ, ओही बोली म्हारी आ, ओही पंजोखरे की, हरियाणे की जी।
ਜੀ। ਜਿਹੜਾ ਤੁਸੀਂ ਜੋ ਕੁ ਤਵੇ ਰੱਖੇ ਹੋਏ, ਤੁਸੀਂ ਕਿੰਨੇ ਟੇਪ ਰਿਕਾਰਡਰ ਤੁਹਾਡੇ ਕੋਲ, ਕਿੰਨੇ ਪੱਥਰ ਦੇ ਤਵੇ ਨੇ ਤੁਹਾਡੇ ਕੋਲ, ਕੀ ਕੁਝ ਪਿਆ ਜਿਹੜਾ ਪੁਰਾਣਾ ਸੱਭਿਆਚਾਰ ਅੱਜ ਕੀਮਤੀ ਸਾਂਭਿਆ ਜਾ ਰਿਹਾ? ਕਿਉਂਕਿ ਕਿਸੇ ਵਕਤ ਹੀ ਉਹ ਵਿਆਹ ਦੀ ਸ਼ਾਨ ਹੁੰਦਾ ਸੀ, ਜਦੋਂ ਵਿਆਹ ਦੇ ਵਿੱਚ ਪੱਥਰ ਵਾਲੇ ਤਵੇ ਵੱਜਦੇ ਸੀ ਤਾਂ ਹਨਾ, ਜਿਵੇਂ ਵਿਆਹਾਂ ਦੇ ਵਿੱਚ ਪਹਿਲੇ ਦਿਨ ਜੋ ਕੁਝ ਗਾਣੇ ਲਗਾਏ ਜਾਂਦੇ ਸੀ। ਤੁਹਾਡੇ ਕੋਲ ਕਿੰਨਾ ਕੁ ਸਮਾਨ ਪਿਆ ਜੀ ਸਾਂਭਿਆ ਹੋਇਆ?
मेरे पास 16 मशीनां तैयार करी हुई ग्रामोफोन कहा जिन्नू।
ਜੀ।
तो ਉਹ ਆ ਪੁਰਾਣੀ ਦੇ ਪੁਰਾਣੀ, ਮੇਰੇ ਪਾ 1902 की मशीनां पड़ियां और कबाड़ियां पा ते लेकर मैं बोरियां में पा का लिया था, टुट्टी भज्जी, उनकी मन्नू पूरी नॉलेज आ। मैं जोन सर ना इन्हां का सामान मिला इब, ना इनके मिस्त्री किती मिला, तो मैं इन पर पूरा कोर्स कर लिया। या न्यू कह लो, बिना PhD, मैं बिना किसी डिग्री ते, बिना किसी अकेडमी, यूनिवर्सिटी, कॉलेज ते बगैर तजर्बे के तौर पर मैं इन पर PhD कर ली, इस पर, ओल्ड म्यूजिक पर। मेरे पास 16 मशीनां आप तैयार करी भी घरां।
ਜੀ।
1902 की मशीनां मेरे पास, 1902 के पत्थर के रिकार्ड हैं, 300 मेरे पास पत्थर के रिकार्ड हैं, 1600, 1700 रिकार्ड मेरे पास प्लास्टिक का, जिन्नू कहा EP record. EP की फुल फॉर्म हुआ लॉन्ग प्ले।
ਜੀ।
और एक छोटे रिकार्ड हुआ, उन्नू कहा EP record. EP की फुल फॉर्म हुआ एक्सटेंडेड प्ले।
ਜੀ।
जोन से पत्थर के रिकार्डां पर ते दोबारा उनकी रिकॉर्डिंग होई प्लास्टिक के रिकार्डां पर, उन्नू EP record कहा जा।
ਜੀ। ਤੇ ਬਾਪੂ, ਤੁਸੀਂ ਪਹਿਲਾਂ ਗੱਲ ਦੱਸ ਰਹੇ ਸੀ, ਕੈਮਰੇ ਤੋਂ ਬਿਨਾਂ ਆਪਾਂ ਗੱਲਬਾਤ ਕਰ ਰਹੇ ਸੀ, ਤੁਹਾਨੂੰ ਇੱਕ ਬਾਹਰੋਂ ਵੀ ਫੋਨ ਆਉਂਦਾ ਹੈ 1972 ਦੇ ਲਗਭਗ, ਉਹ ਕੀ ਹੈ ਪੂਰੀ ਕਹਾਣੀ, ਉਹ ਦੱਸਿਓ ਜੀ।
ਪੁਆਧੀ ਕੇ ਬਾਰੇ 'ਚ?
ਜੀ, ਹਾਂਜੀ, ਹਾਂ, ਜਿਹੜਾ ਇੰਗਲੈਂਡ ਤੋਂ ਫੋਨ ਆਉਂਦਾ।
ਹਾਂ, ਮੈਨੂੰ 3 ਸਾਲ ਪਹਿਲਾਂ बाहर ते फोन आया NRI का एक।
ਜੀ।
कहा भी मोहन सिंह बोल रहे हैं? मैं कहा, हाँ भी मोहन सिंह बोल रहा। कहा, मैं तेरी एक वीडियो देखी आ, पटियाले की बातां। तो कहा, मन्नू ओ तेरी वीडियो, कहा, यूट्यूब पर ਅੱਧੀ ਪਾਈ ਵੀ ਆ, ਮੈਨੂੰ ਪੂਰੀ ਵੀਡੀਓ ਚਾਹੀਦੀ ਆ, ਦੁਬਾਰਾ उसकी ਵੀਡੀਓ ਬਣਾ ਕੇ ਔਰ ਮੇਰੇ ਪਾਸ ਵੀਡੀਓ ਭੇਜੋ। ਉਹ ਕਹਾ, ਮੇਰਾ ਨਾਮ ਆ ਬਲਬੀਰ ਸਿੰਘ ਕੰਵਰ।
ਜੀ।
ਮੈਂ, ਕਹਾ, ਹਿਸਟੋਰੀਅਨ ਆ, 85 ਸਾਲ ਮੇਰੀ ਉਮਰ ਆ, ਮੈਂ ਪਟਿਆਲੇ ਦੇ ਉੱਪਰ ਖੋਜ ਕਰ ਰਿਹਾ। ਤੋ ਕਹਾ, ਮੈਨੂੰ ਵੀ ਉਹ ਵੀਡੀਓ ਭੇਜ। ਮੈਂ ਆਪਣੇ ਪੋਤੇ ਨੂੰ ਬੁਲਾ ਕੇ ਦੁਬਾਰਾ ਵੀਡੀਓ ਬਣਾਈ ਕਿ ਪਟਿਆਲੇ ਕੀ ਬਾਤਾਂ, ਯੋ ਰਿਕਾਰਡ। ਔਰ ਉਸ ਤੇ ਪਤਾ ਲਗਾ, ਕਹਾ, ਬਲਬੀਰ ਸਿੰਘ ਕੇ ਕਹਿਣੇ ਤੇ ਪਤਾ ਲੱਗਿਆ ਮੈਨੂੰ ਬਈ, ਕਹਾ, ਯੋ ਰਿਕਾਰਡ ਸਿਰਫ ਤੇਰੇ ਪਾਸ ਆ। ਮੈਂ ਸਾਰਾ ਖੋਜ ਕਰ ਲਈ, ਗੂਗਲ ਪਰ ਵੀ ਕਰ ਲਈ, ਹੋਰ ਨੈਟ ਨੁੱਟ ਸਾਰੇ ਕਰੇਲ ਕਾ ਦੇਖ ਲਈਏ, ਆਲਾ ਦੁਆਲਾ ਸਾਰਾ ਪਤਾ ਕਰ ਲਿਆ। ਯੋ ਪਟਿਆਲੇ ਵਾਲਾ ਰਿਕਾਰਡ ਕਿਸੇ ਪਾ ਨਹੀਂ ਮਿਲਿਆ, ਜੋਨ ਸਾ ਥਾਰੀ ਪੁਆਧ ਵਾਲੀ ਬੋਲੀ ਮਾਂ ਇੱਕ ਹੀ ਆਡੀਓ ਆ ਅੱਜ ਤੇ 90 ਸਾਲ ਪੁਰਾਣੀ। ਤੋ ਜਿੱਦਣ ਮੈਨੂੰ ਪਤਾ ਲੱਗਿਆ ਵੀ ਉਹ ਦੁਰਲਭ ਰਿਕਾਰਡ ਆ, ਮੈਂ ਅਣਗੌਲਿਆ ਅਣਗੌਲਿਆ ਕਰਿਆ ਵਾ ਤਾ ਉਹ ਰਿਕਾਰਡ। ਫੇਰ ਦੁਬਾਰਾ ਉਹ ਧੋਇਆ, ਸਰਫ ਉਸ ਗੈਲ, ਸ਼ੈਂਪੂ ਗੈਲ ਧੋਇਆ, ਤੋ ਦੁਬਾਰਾ ਕਵਰ ਬਣਾਇਆ ਉਸਕਾ ਜੀ, ਬਹੁਤ ਸਾਂਭ ਸੰਭਾਲ ਧਰਿਆ, ਸਾਂਭ ਸੰਭਾਲ ਤੇ ਰੱਖਿਆ ਵਾ। ਤੋ ਪੋਤੇ ਨੂੰ ਕਹਿ ਕੇ ਉਸਕੀ ਦੁਬਾਰਾ ਉਸਕੀ ਵੀਡੀਓ ਬਣਾਈ। ਵੀਡੀਓ ਬਣਾ ਕੇ ਉਸਕੇ ਪਾਸ ਹਿਸਟੋਰੀਅਨ ਪਾ, ਬਲਬੀਰ ਸਿੰਘ ਹਿਸਟੋਰੀਅਨ ਪਾ, ਲੰਦਨ ਭੇਜੀ।
ਬਾਪੂ, ਅੱਜ ਦੇ ਸਮਾਜ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਜੋ ਕੁਝ ਪਹਿਲਾਂ ਸੀ, ਜੋ ਕੁਝ ਪੁਆਧ ਦੇ ਵਿੱਚ ਪਹਿਲਾਂ, ਜਾਂ ਸੱਭਿਆਚਾਰ ਦੀ ਗੱਲ ਕਰ ਲਈਏ, ਲੋਕਾਂ ਦਾ ਮਿਲਾਪ ਦੀ ਗੱਲ ਕਰ ਲਈਏ, ਤੁਹਾਨੂੰ ਕੀ ਲੱਗਦਾ ਹੁਣ ਖੜੋਤ ਕੀ ਆਈ ਹੈ, ਹੁਣ ਬਦਲਾਅ ਕੀ ਹੈ ਇਹਦੇ 'ਚ?
ਬਹੁਤ ਫਰਕ ਆ, ਜ਼ਮੀਨ ਅਸਮਾਨ ਦਾ ਫਰਕ ਆ। ਮਾਰਾ ਜ਼ਮਾਨਾ ਹੋਰ ਤਾ, ਇਬ ਅੱਗਾ ਥਾਰਾ ਜ਼ਮਾਨਾ ਹੋਰ ਆ। ਇਬ ਸਾਰਾ ਪੈਟਰਨ ਬਦਲਿਆ ਵਾ। ਜੇ ਦੇਖਾ ਆਪਣਾ ਇਹ ਮਿਊਜ਼ਿਕ ਕਾ ਬਹੁਤ ਪੈਟਰਨ ਬਦਲਿਆ ਵਾ। ਮਾਰੇ ਟਾਈਮ ਮਾ ਪੁਰਾਣੇ ਹੋਏ ਕਰਾਂ ਤੇ ਰਿਕਾਰਡ, ਉਨਕਾ ਕੋਈ ਮਤਲਬ ਨਹੀਂ ਵੀ ਨਿਕਲੇ ਕਰਾ ਤਾ, ਵਧੀਆ ਟਿਊਨ ਹੋਏ ਕਰਾ ਤੀ, ਵਧੀਆ ਸੁਣਨੇ ਵਾਲੇ ਹੋਏ ਕਰਾਂ ਤੇ ਸਰੋਤੇ ਹੋਵਾਂ ਤੇ। ਇਬ ਮਿਊਜ਼ਿਕ ਸਾਰਾ ਬਦਲਿਆ ਵਾ। ਇਬ ਮਿਊਜ਼ਿਕ ਕਾ ਕੋਈ ਅਰਥ ਨਹੀਂ, ਇਬ ਸੁਣਨੇ ਵਾਲਾ ਘੱਟ ਔਰ ਦੇਖਣੇ ਵਾਲਾ ਜੀ ਜ਼ਿਆਦਾ ਰਹਿ ਗਿਆ ਜੀ।
ਤੁਹਾਨੂੰ ਲੱਗਦਾ ਨਾ ਕਿਤੇ ਨਾ ਕਿਤੇ ਗਾਣੇ ਦੇ ਵਿੱਚ ਲੱਚਰਤਾ ਜ਼ਿਆਦਾ ਆ ਗਈ, ਵੀਡੀਓ ਦੇ ਵਿੱਚ ਵੀ, ਦੂਜੇ 'ਚ?
ਹਾਂ, ਹਾਂ, ਇਬ ਤੋ ਲੱਚਰਤਾ ਬਹੁਤ ਆ ਗਈ। ਇਬ ਤੋ ਬਸ ਦੇਖ, ਮਾਰਾ ਤੋ ਚੈਨਲ ਜੇ ਆਵਾ ਕਦੀ, ਮਾਰਾ ਚੈਨਲ ਬੰਦ ਕਰਨੇ ਨੂੰ ਜੀ ਕਰਾ, ਮਾਰਾ ਤਾਂ ਸੁਣਨੇ ਨੂੰ ਮਨ ਨਹੀਂ ਕਰਦਾ ਜੀ।
ਖਾਣ ਪੀਣ ਦੇ ਵਿੱਚ ਕੀ ਫਰਕ ਹੈ ਹੁਣ?
ਖਾਣ ਪੀਣ ਕੇ ਪਹਿਲਾਂ ਸਾਰਾ ਸੌਦਾ ਅਸਲੀ ਦਾ, और ईब तो ਅੱਧਾ ਜ਼ਹਿਰ ਖਾ ਰਹੇ हैं, तो बहुत बुरा हाल है।
ਤੁਹਾਨੂੰ ਕੀ ਲੱਗਦਾ, ਜਿਹੜੇ ਬਿਮਾਰੀਆਂ ਤਾਂ ਹੀ ਉਹ ਵੱਧ ਰਹੀਆਂ ਨੇ ਪੰਜਾਬ 'ਚ?
हाँ, बीमारियां ਜਦੀ ਵੱਧ रही हैं। एक तो पोल्यूशन ਵੱਧ ਗਿਆ, एक अपने ਖਾਣ ਪੀਣ ਅਸਲੀ ਨਹੀਂ ਰਹੇ, ਨਕਲ ਆ ਗਈ ਬਹੁਤ। ਸ਼ੁੱਧ ਸ਼ੁੱਧ ਖਾਣਾ ਨਹੀਂ ਰਿਹਾ, ਪਹਿਲਾਂ ਸ਼ੁੱਧ ਖਾਣਾ ਹੋਏ ਦਾ।
ਤੇ ਬਾਪੂ, PuadhiBoli ਦੇ ਨਾਲ ਸੰਬੰਧਿਤ ਤੁਹਾਨੂੰ ਹੋਰ ਕੀ ਕੋਈ ਜਾਣਕਾਰੀ ਹੈ? ਜਦੋਂ ਕਿਉਂਕਿ ਡਾਕਟਰ ਬਲਬੀਰ ਸਿੰਘ ਸੰਧੂ ਨਰੜੂ ਤੋਂ ਹੋਏ ਨੇ, ਉਹਨਾਂ ਨੇ ਪੁਆਧੀ ਦੇ ਉੱਤੇ ਵੱਡੀ ਖੋਜ ਕੀਤੀ ਹੈ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਹਨ? ਤੁਸੀਂ ਪਤਾ ਹੋ ਤੁਹਾਨੂੰ ਉਹਨਾਂ ਬਾਰੇ?
PuadhiBoli के बारे में उसकी किताब पढ़ का बलबीर सिंह की, बलबीर सिंह संधू नैडू वाला, डॉक्टर बलबीर सिंह संधू, उसकी किताब पढ़ी मैंने, बहुत कुछ पता लगा।
ਜੀ। ਜੀ।
एक मन्नू यो पता लगा भी बोलियां जद बदला इनका स्रोत दरिया हुआ, दरियाओ ते उरले पार की बोली होर हुआ, परले पार की बोली होर हुआ। तो उसने उसकी किताब ते पढ़ के पता लगा जोन सा हमारा घग्गर दरियाओ आयो, यो नाडा साहब ते ਉੱਪਰ ਤੇ ਸ਼ੁਰੂ ਹੋਇਆ। तो उसने मिसाल दी थी भी नाडा साहब ते खनौरी 150-200 किलोमीटर आ तकरीबन। तो नाडा साहब ते लेकर खनौरी की बोली में 19-20 का फर्क आ, ਬਹੁਤਾ ਫਰਕ ਨਹੀਂ। ਔਰ ਸਿਰਫ ਉਕੀ ਵਜ੍ਹਾ ਇਹ ਆ ਬਈ ਨਾਡਾ ਸਾਹਿਬ ਵੀ ਘੱਗਰ ਕੇ ਢਾਹੇ ਪਰ ਆ ਔਰ ਖਨੌਰੀ ਵੀ ਘੱਗਰ ਕੇ ਢਾਹੇ ਪਰ, ਅੰਦਾਜ਼ਾ। ਮੈਂ ਗਿਆ ਨਹੀਂ ਹੈ ਖਨੌਰੀ ਕਦੀ, ਊਂ ਸੁਣਨੇ ਮੈਂ ਆਇਆ। ਅੱਛਾ, ਬਨੂੜ ਮਾਰੇ ਦੇ ਸਿਰਫ 20 ਕਿਲੋਮੀਟਰ ਆ ਔਰ ਮਾਰੇ ਤੇ ਮਾਰੀ ਬੋਲੀ ਮਾਰ ਬਨੂੜ ਕੀ ਬੋਲੀ ਮਾ ਜ਼ਮੀਂ ਅਸਮਾਨ ਕਾ ਫਰਕ ਆ। ਔਰ ਖਨੌਰੀ, ਜਿਸ ਤਰ੍ਹਾਂ ਮੈਂ ਪਹਿਲਾਂ ਬਤਾਇਆ ਥਾ, ਨਾਡਾ ਸਾਹਿਬ ਤੇ ਲੇਕਾ ਖਨੌਰੀ ਤਈ ਬੋਲੀ ਮਾ ਬਹੁਤ ਘੱਟ ਬਦਲਾਅ ਆਇਆ। ਇਸਕੀ ਵਜ੍ਹਾ ਇਹ ਆ, ਦਰਿਆਓ ਕਰਕੇ ਆਪਣਾ ਬੋਲੀਆਂ ਬਦਲੀ ਜਾਂਦੀ ਜਦ।
ਬਿਲਕੁਲ। ਦੂਜੇ ਪਾਸੇ ਜਿਹੜਾ ਕਿਹਾ ਜਾਂਦਾ ਵੀ ਰਾਜਨੀਤਿਕ ਤੌਰ ਦੇ ਉੱਤੇ ਨਾ ਆਪਾਂ ਆਮ ਹੀ ਸੁਣਾ ਨਾ, ਜਿਸ ਤਰ੍ਹਾਂ ਜੇ ਵੋਟਾਂ ਹੋਵਾਂ ਕਾ ਵੀ ਮਾਲਵੇ ਕੀ ਇੰਨੀ ਹੋ ਗਈਆਂ ਸੀਟਾਂ, ਮਾਝੇ ਕੀ ਇੰਨੀ ਆ, ਦੁਆਬੇ ਕੀ ਇੰਨੀ ਆ, ਪੁਆਧ ਦਾ ਕਹੀਂ ਜ਼ਿਕਰ ਨਹੀਂ ਹੁੰਦਾ ਹੈਗਾ।
ਮੇਰੀ ਉਮਰ ਹੋ ਗਈ 74-75 ਸਾਲ ਔਰ ਮੈਂ ਅੱਜ ਤੇ 53 ਸਾਲ ਪਹਿਲਾਂ ਗ੍ਰੈਜੂਏਸ਼ਨ ਕਰੀ ਤੀ ਔਰ ਪੰਜਾਬੀ ਇਲੈਕਟਿਵ ਗੱਲ ਕਰੀ ਤੀ, ਫਸਟ ਟੈਗ ਨੂੰ ਦਾ ਹਰ ਸਾਲ ਪੰਜਾਬੀ ਮਾ ਈਬੀ ਵਧੀਆ ਪੰਜਾਬੀ ਆਵਾ। ਤੋ ਮੈਂ 22 ਸਾਲ ਕਾ ਦਾ ਜਦ ਮੈਨੂੰ ਪਤਾ ਲੱਗਿਆ ਬਈ ਪੁਆਧ ਕਿਸ ਨੂੰ ਕਹਾਂ। ਪੁਆਧ ਬਿਲਕੁਲ ਮੇਰੇ ਵਾਸਤੇ ਅਨਨੋਨ ਤਾ, ਬਿਲਕੁਲ ਮੈਨੂੰ ਪਤਾ ਨਹੀਂ ਤਾਂ ਪੁਆਧ ਕਿਆ ਹੋਆ। ਪੰਜਾਬੀ ਮਾ ਪੰਜਾਬੀ ਕੀ ਅੱਛੀ ਪੜ੍ਹਾਈ ਕਰੀ ਵੀ ਮੇਰੀ, ਪੰਜਾਬੀ ਮਾ ਮੈਂ ਹਰ ਸਾਲ ਕਹਾਣੀਆਂ ਲਿਖੇ ਕਰਾਂ ਤਾ ਔਰ ਪੰਜਾਬੀ ਕੇ ਬਾਰੇ ਮਾ ਮੈਨੂੰ ਖਾਸਾ ਪਤਾ, ਪਰ ਜੋਣ ਸਾ ਹਮਾਰਾ ਖਿੱਤਾ ਆਇਓ ਪੁਆਧ ਕਾ, ਯੋ ਬਿਲਕੁਲ ਅਣਗੌਲਿਆ ਤਾ, ਅਨਨੋਨ ਤਾ। ਜਦ ਵੀ ਬਾਤ ਛਿੜੇ ਕਰਾ ਦੀ ਪੰਜਾਬ ਕੀ, ਮਾਝਾ ਮਾਲਵਾ ਦੁਆਬਾ, ਮਾਝਾ ਮਾਲਵਾ ਦੁਆਬਾ, ਪੁਆਧ ਨੂੰ ਕੋਈ ਬੰਦਾ ਨਹੀਂ ਜਾਣਾ ਤਾ, ਬਿਲਕੁਲ ਅਨਨੋਨ ਤਾ। ਉਸ ਤੋਂ ਬਾਅਦ ਜਦ ਇਸਨੇ ਬਲਬੀਰ ਸਿੰਘ ਸੰਧੂ ਨੇ, ਨੈੜੂ ਵਾਲੇ ਨੇ ਪੁਆਧ ਕੇ ਉੱਪਰ ਖੋਜ ਕਰੀ, तो उस टाइम लोगों को थोड़ा सा पता लगा भी पुआध भी कोई खित्ता, puadh aale भी हैं, पुआध भी कोई नाम आ, पुआध भी बोली है कोई। उसके बाद पता लगा। उसके बाद मनमोहन ਸਿੰਘ ਦਾਊ ਨੇ ਇਸ ਪਰ ਬਹੁਤ ਖੋਜ ਕਰੀ। ਈਬ ਹਮਾਰਾ ਅਲੱਗ ਪਛਾਣ ਬਣੀ ਵੀ ਆ ਪੁਆਧ ਵਾਲਿਆਂ ਦੀ।
ਬਾਪੂ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਹੁਣ ਪੁਆਧ ਬੋਲੀ ਦੇ ਵਿੱਚ ਹੋ ਰਿਹਾ ਨਾ ਜਾਂ ਖੇਤਰ ਦੇ ਵਿੱਚ ਹੋ ਰਿਹਾ, ਪਰ ਜ਼ਿਆਦਾਤਰ ਜਦੋਂ ਆਪਾਂ ਨੈੱਟ ਦੇ ਉੱਤੇ ਵੀਡੀਓ ਪਾਉਂਦੇ ਆ ਨਾ, ਕੋਈ ਚੈਨਲ ਦੇ ਉੱਤੇ ਆਪਾਂ ਵੀਡੀਓ ਪਾਉਂਦੇ ਆ, ਤਾਂ ਕੁਝ ਲੋਕ ਇਹ ਕਹਿ ਦਿੰਦੇ ਵੀ ਇਹ ਤਾਂ ਹਿੰਦੀ ਬੋਲ ਰਹੇ ਨੇ, ਪੁਆਧੀ ਬੋਲੀ ਹਿੰਦੀ ਬੋਲੀ ਦੱਸਿਆ ਜਾਂਦਾ ਹੈ।
ਚਲੋ, ਉਹਨੂੰ ਪਤਾ ਨਹੀਂ ਹੈ ਪੁਆਧ ਕੇ ਬਾਰੇ ਮਾ। ਪੁਆਧ ਇੱਕ ਬਹੁਤ ਮਹਾਨ ਖਿੱਤਾ ਕਹੂੰਗਾ ਮੈਂ ਤਾਂ ਇਹਨੂੰ, ਮਹਾਨ ਖਿੱਤਾ ਇਸ ਕਰਕੇ ਕਹੂੰਗਾ, ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ, ਸਿੱਖਾਂ ਕੇ ਦਸਵੇਂ ਗੁਰੂ, ਉਨਕੇ ਨਾਨਕੇ ਉਰਾ ਅੰਬਾਲੇ ਤੇ ਪਰਲੇ ਪਾਸਾ ਨਖਨੌਰ ਸਾਹਿਬ, ਉਰਾ ਉਨਕਾ ਬਚਪਨ ਖਾਸਾ ਬੀਤਿਆ, ਤੋ ਉਰਾ ਖੇਲੇ ਕਰਾਂ ਤੇ ਮੈਂ, ਤੋ ਇਸੀ ਕਰਕੇ ਤੋ ਹਮਾਰੇ ਗ੍ਰੰਥ ਸਾਹਿਬ ਮਾ ਪੁਆਧ ਕੇ ਬੋਲੇ, ਪੁਆਧ ਕੀ ਬੋਲੀ ਬਹੁਤ ਲਿਖਤ ਮਾ ਮਿਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੀ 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 ਜਗ੍ਹਾ ਦੀ ਨਹੀਂ ਹੈ, ਕੀ ਆ। ਇਸ ਕਰਕੇ ਪੁਆਧ ਦੀ ਬੋਲੀ ਬਹੁਤ ਮਹਾਨ ਬੋਲੀ ਆ। ਪਹਿਲਾਂ ਉਹ ਅਣਗੌਲੀ ਤੀ, ਈਬ ਥੋੜਾ ਸਾ ਲੋਕ ਜਾਗਰੂਕ ਹੋਏ ਵੇ ਆ, ਈਬ ਤਰੱਕੀ ਕਰ ਗਈ ਮਾਰੀ ਬੋਲੀ।
ਦੂਜੇ ਪਾਸੇ ਕੀ ਲੱਗਦਾ ਕਿ ਜੋ ਸਮਾਜ ਦੇ ਵਿੱਚ ਜੋ ਕੁਝ ਚੱਲ ਰਿਹਾ ਅੱਜ ਨਾ, ਜਾਂ ਲੀਡਰਾਂ ਦੇ ਵਿੱਚ ਗੱਲਬਾਤ ਕਰ ਲਈ ਆਪਾਂ ਵੀ ਜੋ ਕੁਝ ਹੁਣ ਪੁਆਧ ਦੇ ਵਿੱਚ ਰਾਜਧਾਨੀ ਜਿਵੇਂ ਚੰਡੀਗੜ੍ਹ ਸੀ ਨਾ, ਉਹਨੂੰ ਲੈ ਕੇ ਰਾਜਨੀਤੀ ਲਗਾਤਾਰ ਚੱਲਦੀ ਰਹੀ ਹੈ, ਜਦ ਕਿ ਉਹ ਹਿੱਸਾ ਪੁਆਧ ਦਾ ਵੈ, ਪੰਜਾਬੀ ਬੋਲਦੇ ਇਲਾਕੇ ਦਾ ਵੈ।
ਹਾਂਜੀ,
ਪਰ ਤੁਹਾਨੂੰ ਕੀ ਲੱਗਦਾ ਕਿ ਜੋ ਕੁਝ ਅੱਜ ਵਿਧਾਨ ਸਭਾ ਦੇ ਵਿੱਚ ਜਿਹੜੇ ਪੰਜਾਬੀ ਇਹੋ ਜਿਹੇ ਮੁੱਦੇ ਸੀ ਉਹਨਾਂ ਨੂੰ ਨਹੀਂ ਚੁੱਕਿਆ ਜਾ ਰਿਹਾ, ਜਦ ਕਿ ਪੰਜਾਬ ਦੀ ਰਾਜਨੀਤੀ ਇਸ ਵਕਤ ਨਿੱਜ ਦੇ ਉੱਤੇ ਆ ਗਈ ਹੈ, ਇਹ ਦੁਸ਼ਮਣਬਾਜ਼ੀ ਇੱਕ ਦੂਜੇ ਦੇ ਆ ਗਈ, ਪੰਜਾਬ ਦੇ ਮੁੱਦਿਆਂ ਤੋਂ ਭਟਕ ਚੁੱਕੀ ਹੈ। ਤੁਹਾਨੂੰ ਕੀ ਲੱਗਦਾ ਪਹਿਲਾਂ ਰਾਜਨੀਤੀ ਕਿਹੋ ਜਿਹੀ ਹੁੰਦੀ ਸੀ ਜਦੋਂ ਤੁਸੀਂ ਜਵਾਨੀ ਦੇ ਭਰ ਦੇ ਵਿੱਚ ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ, ਜਦੋਂ ਹੈ ਨਾ ਐਮਏ ਕਰਦੇ ਹੁੰਦੇ ਸੀ, ਉਦੋਂ ਰਾਜਨੀਤੀ ਕੀ ਸੀ ਤੇ ਅੱਜ ਰਾਜਨੀਤੀ ਕਿੱਧਰ ਜਾ ਰਹੀ ਹੈ? ਤੁਸੀਂ ਇਸ 'ਚ ਕੀ ਫਰਕ ਦੇਖਦੇ ਹੋ ਜੀ?
ਅਸਲ ਮਾ ਉਹ ਬਾਤ ਹੋਈ ਵੀ ਆ, ਜਿੱਦਣ ਕਾ ਚੰਡੀਗੜ੍ਹ ਬਸਿਆ ਹਮਾਰੇ ਨੇੜਾ ਆਏ ਕਾ, तो ने चंडीगढ़ ये तो कोई कहीं बैठ गया जाएगा, कोई कहीं बैठ गया अपनी रोटी रोजी कमाने वास्ते, जमीन मां इस मां चंडीगढ़ में आ गई। तो चंडीगढ़ में बाहरले ਪੰਜਾਬੀ ਆ ਕੇ ਬਸ ਗਏ, ਕੋਈ ਮਾਲਵੇ ਕਾ ਬਸ ਗਿਆ, ਕੋਈ ਮਾਝੇ ਕਾ ਬਸ ਗਿਆ ਕਾ, उनने पूरा कब्जा करया बा हमारी राजनीति पर भी कर लिया। इब जितने भी हमारे इस पहला बनूड़ ते ਜਿਤਨੇ ਆਪਣੇ ਐਮਐਲਏ ਹੋਏ ਆ, ਹਮਾਰੇ ਇਲਾਕੇ ਦਾ ਕੋਈ ਐਮਐਲਏ ਨਹੀਂ ਹੋਇਆ। तो इसी तरह अपने ਨੇੜੇ ਨੇੜੇ ਜਿਤਨੇ ਵੀ ਰਾਜਨੀਤਿਕ ਬੰਦੇ ਆ ਨੇ, ਸਾਰੇ ਆਪਣੇ ਪੁਆਧ ਕੇ ਹੀ हैं, बाहर के ही बंदे हैं, कोई का मालवे का, कोई दुआबे का, कोई माझे का। ਇਸ ਕਰਕੇ ਉਹਨੂੰ ਕਿਆ ਪਤਾ ਵੀ ਪੁਆਧ ਵਾਲੇ ਕੌਣ ਹੋਆ।
ਕਿਉਂਕਿ ਤੁਹਾਡਾ ਜਿਹੜਾ ਐਮਐਲਏ ਡੇਰਾਬੱਸੀ ਤੋਂ ਹੈ, ਉਹ ਤਾਂ ਜ਼ਿਕਰ ਕਰਦੇ ਆ ਕਈ ਵਾਰੀ ਪੁਆਧ ਦੀ ਲੋਕ ਉੱਥੇ ਵਿਧਾਨ ਸਭਾ ਦੇ ਵਿੱਚ ਜੀ।
ਚਲੋ, ਮਾਰਾ ਪਹਿਲਾ ਹਲਕਾ ਹੋਏ ਕਰਾਤਾ ਬਨੂੜ, ਬਨੂੜ ਕਾ ਹਲਕਾ ਤੋੜ ਕਾ इनने कुछ ਰਾਜਪੁਰੇ में ਮਿਲਾ दिया, तो उसकी जगह हमारा अब हलका, विधानसभा हलका डेराबस्सी ਬਣਿਆ ਵਾ। तो चलो, वो तो बेचारा कैप्टन कमलजीत सिंह तो स्वर्गवास हो गया था, उसकी जगह फिर एन के शर्मा ਬਣਿਆ ਵਾ हमारा। चलो, ਵਧੀਆ ਕੰਮ ਕਰ ਰਿਹਾ ਹੈ ਵੀ ਔਰ ਹਮਾਰੇ ਆਪਣੇ ਇਲਾਕੇ ਦਾ।
ਇਹ ਤੋਂ ਕੁਲਜੀਤ ਸਿੰਘ ਰੰਧਾਵਾ ਬਣੇ ਹੋਏ ਨੇ ਆਮ ਆਦਮੀ ਪਾਰਟੀ ਦੇ।
ਚਲੋ ਹਾਂ, ਨੇ ਵੀ ਲੋਕਲ ਆ।
ਤੇ ਬਾਪੂ, ਕੀ ਲੱਗਦਾ ਕਿ ਹੁਣ ਮੰਗ ਨਾ ਇੱਕ ਪਿਛਲੇ ਦਿਨਾਂ ਦੇ ਵਿੱਚ ਇਹ ਉੱਠੀ ਸੀ, ਕੁਲਜੀਤ ਸਿੰਘ ਰੰਧਾਵਾ ਹੋਰਾਂ ਨੇ ਵੀ ਜ਼ਿਕਰ ਕੀਤਾ ਸੀ, ਕਹਿੰਦੇ ਵੀ ਜਿਵੇਂ ਡੇਰਾਬੱਸੀ ਹਲਕਾ ਵੇ, ਇੱਕ ਜੀਰਕਪੁਰ ਹਲਕਾ ਹੋਣਾ ਚਾਹੀਦਾ, ਕਿਉਂਕਿ ਡੇਰਾਬੱਸੀ ਹਲਕਾ ਵੱਡਾ ਹੋ ਗਿਆ, ਵੋਟ ਜ਼ਿਆਦਾ ਵੈ। ਤੁਹਾਨੂੰ ਕੀ ਲੱਗਦਾ ਕਿ 27 ਦੇ ਵਿੱਚ ਡੇਰਾਬੱਸੀ ਹਲਕਾ ਬਣੂਗਾ ਜੀ ਹੁਣ?
हाँ, ये तो चलो उनका मानो राजनीति के बारे में इतना ਬਹੁਤਾ ਗਿਆਨ ਨਹੀਂ ਹੈ। ਹਾਂ।
ਤੇ ਪੁਆਧ ਨਾਲ ਸੰਬੰਧਿਤ ਹੋਰ ਕੀ ਜਾਣਕਾਰੀ ਹੈ ਤੁਹਾਡੇ ਕੋਲ? ਕੀ ਕੁਝ ਸੰਭਾਲਿਆ ਪਿਆ, ਕਿਤਾਬਾਂ ਕਿੰਨੀ ਪਈਆਂ ਤੁਹਾਡੇ ਕੋਲ? ਤੁਸੀਂ ਕਦੋਂ ਤੋਂ ਜੁੜੇ ਸੀ? ਜਦੋਂ ਤੁਸੀਂ ਪੁਆਧ ਦੇ ਜਦੋਂ ਇਕੱਠੇ ਕਰਦੇ ਸੀ ਇਹ, ਜਾਂ ਫਿਰ ਕਹਿ ਦਈਏ ਜੋ ਲੋਕ ਸਾਜ਼ ਤੁਹਾਡੇ ਕੋਲ ਪਏ ਨੇ ਨਾ, ਸਪੀਕਰ ਪਏ ਨੇ ਜਾਂ ਪੱਥਰ ਵਾਲੇ ਤਵੇ ਪਏ ਨੇ, ਉਦੋਂ ਮਾਪਿਆਂ ਨੇ ਨਹੀਂ ਕਿਹਾ ਵੀ ਆ ਕਿਹੜੇ ਕੰਮਾਂ 'ਚ ਪੈ ਗਿਆ?
ਨਹੀਂ, ਸ਼ੁਰੂ ਸ਼ੁਰੂ ਮਾ ਨਿਆਣੇ ਕਹਾਂ ਦੇ ਮਾਰੇ, ਕਹਾ ਮਾਰਾ ਲਾਣੇਦਾਰ ਨੇ ਤਾਂ ਕਹਾ ਨਾਈਆਂ ਧੋਬੀਆਂ ਵਾਲਾ ਕਿੱਤਾ ਪਕੜ ਦਿਆ ਗਾ। ਉਹ ਵੀ ਕਿੱਤਾ ਜਿਸ ਟਾਈਮ ਉਹਨੂੰ ਪਤਾ ਲੱਗਿਆ ਬਈ ਮਾਰੇ ਲਾਣੇਦਾਰ ਨੇ ਬਹੁਤ ਅਨਮੋਲ ਖਜ਼ਾਨਾ ਸੰਭਿਆ ਵਾ, ਉਸ ਦਿਨ ਤੇ ਮੈਂ ਕਹਾ ਵੀ ਜਿੱਦਣ ਵੀ ਉਨਕਾ ਕੋਈ ਰਿਸ਼ਤੇਦਾਰ ਆਵਾ, ਉਨਕਾ ਸਾਲਾ ਆਵਾ, ਉਨਕਾ ਭਣੋਈਆ ਆਵਾ, ਉਨਕਾ ਕੋਈ ਸਾਢੂ ਆਵਾ, ਉਹਨੂੰ ਚਾਹ ਪਾਣੀ ਬਾਅਦ ਵਿੱਚ ਪੁੱਛਾਂਗੇ, ਪਹਿਲਾਂ ਕਹਾਂਗੇ ਕਿ ਪਾਪਾ ਜੀ ਕਹਾ ਮੈਂ, ਮੈਨੂੰ ਡੈਡੀ ਨਹੀਂ ਕਹਿੰਦੇ, ਕਿਉਂ ਮੈਂ ਸਾਰੀ ਉਮਰ ਆਪਣੇ ਖੇਤੀ ਕਿੱਤੇ ਨਾਲ ਜੁੜਿਆ ਰਿਹਾ। ਤੋ ਮੈਨੂੰ ਕਹਾ ਪਾਪਾ ਜੀ ਕਹਾ ਇਹਨਾਂ ਨੂੰ ਆਪਣਾ ਬਾਜਾ ਦਿਖਾ ਕੱਢ ਕੇ, ਚਾਹ ਪਾਣੀ ਨੂੰ ਬਾਅਦ ਵਿੱਚ ਪੁੱਛਾਂਗੇ, ਪਹਿਲਾਂ ਮੇਰਾ ਬਾਜਾ ਦਿਖਾਵਾਂਗੇ ਇਹਨੂੰ।
ਤੇ ਕੀ ਲੱਗਦਾ ਕਿ ਹੁਣ ਜਦੋਂ ਤੁਹਾਡੇ ਕੋਲ ਮਸ਼ੀਨਾਂ ਪਈਆਂ ਨੇ, ਦੂਜੀਆਂ ਟੇਪ ਰਿਕਾਰਡ ਪਏ, ਤੁਸੀਂ 16 ਦੱਸਿਆ ਪਏ ਨੇ, ਲੱਗਦਾ ਨਹੀਂ ਕਿਸੇ ਨੇ ਮੰਗਿਆ ਹੋਵੇ ਵੀ ਹਾਂ ਸਾਨੂੰ ਦੇ ਦਿਓ ਇੱਕ, ਜਾਂ ਕੋਈ ਕੀਮਤ ਦਿੰਦਾ ਹੋਵੇ, ਪੈਸਿਆਂ 'ਚ ਮੰਗਦਾ ਹੋਵੇ, ਜਾਂ ਫ੍ਰੀ 'ਚ ਵੀ ਮੰਗਦੇ ਹੋਣਗੇ?
ਪੈਸੇ ਬਥੇਰੇ ਆਵਾਂ ਮੰਗਣ ਮੇਰੇ ਪਾਸ, ਮੈਂ ਕਿਹਾ ਮੈਂ ਲੈ ਤਾਂ ਲਿਊਂਗਾ ਚੀਜ਼, ਮੈਂ ਦਿੰਦਾ ਨਹੀਂ ਆਪਣੇ ਪਾਸ ਤੇ। ਮੈਂ ਕਲੈਕਸ਼ਨ ਇਬ ਵੀ ਕਰ ਰਿਹਾ, ਬਹੁਤ ਕਲੈਕਸ਼ਨ ਕਰੀ ਵੀ, ਮੇਰੇ ਪਾਸ ਕਈ ਕਮਰੇ ਭਰੇ ਵੇ ਆ। ਹਾਂ, ਮੇਰੇ ਪਾਸ ਪੁਰਾਣੀ ਚੀਜ਼ਾਂ ਸਾਂਭੀ ਵੀ ਆ। ਮੇਰੇ ਪਾਸ ਬਿਨਾਂ ਬਿਜਲੀ ਤੇ ਮਸ਼ੀਨ ਆ, ਕਈ ਮਸ਼ੀਨਾਂ ਮੇਰੇ ਪਾਸ ਨੌ ਮਸ਼ੀਨਾਂ ਬਿਨਾਂ ਬਿਜਲੀ ਤੇ, ਬਿਨਾਂ ਬੈਟਰੀ ਤੇ, ਬਿਨਾਂ ਸੈੱਲਾਂ ਤੇ, ਆਹ ਟੈਲੀਵਿਜ਼ਨ ਜਿਤਨੀ ਆਵਾਜ਼ ਆ। ਮੇਰੇ ਪਾ ਪੱਤਰਕਾਰ ਆਵਾਂ ਵੀ ਬਿਨਾਂ ਬਿਜਲੀ ਤੇ ਔਰ ਬਿਨਾਂ ਕਿਸੇ ਇਲੈਕਟ੍ਰੀਸ਼ਨ ਸਰਕਟ ਤੇ ਆਵਾਜ਼ ਬਣ ਨਹੀਂ ਸਕਦੀ। ਫਿਰ ਮੈਂ ਉਹਨੂੰ ਤਜਰਬਾ ਕਰਕੇ ਬਤਾਊਂਗਾ ਭਾਈ ਇਸ ਤਰ੍ਹਾਂ ਬਣਾ ਇਨਕੀ ਆਵਾਜ਼।
ਬਿਨਾਂ ਬਿਜਲੀ ਤੋਂ ਵੀ ਚੱਲਦੀ ਹੈ?
ਹਾਂ, ਬਿਨਾਂ ਬਿਜਲੀ ਦੇ।
ਪਰ ਹੁਣ ਤਾਂ ਬਿਜਲੀ ਵੀ ਫ੍ਰੀ ਕੀਤੀ ਹੋਈ ਹੈ, ਹੁਣ ਤਾਂ ਕੋਈ ਦਿੱਕਤ ਨਹੀਂ।
ਚਲੋ ਬਿਜਲੀ ਵੀ 24 ਘੰਟੇ ਨਹੀਂ ਨਾ ਹੁੰਦੀ। ਹਾਂ, ਬਿਜਲੀ ਵੀ ਕਦੇ ਕੱਟ ਮਾਰ ਜਾ, ਕੱਟ ਮਾਰ ਜਾ ਬਿਜਲੀ ਵੀ ਕਦੀ।
ਬਾਪੂ, ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈਗਾ?
ਬਹੁਤ। ਮੇਰੇ ਪਾਸ ਲਾਇਬ੍ਰੇਰੀ ਤੀ ਬਣਾਈ ਵੀ ਘਰਾਂ, 10,000 ਕਿਤਾਬਾਂ ਤੀ, ਹਰੇਕ ਬੋਲੀ ਕੀ ਕਿਤਾਬ ਮੇਰੇ ਪਾਸ ਹੈ ਤੀ। तो मन्नू इतना चाव था किताबां पढ़ने का, लिटरेचर पढ़ने का। तो मैं छोटी किताब एक दिन में एक पढ़ ल्यूँ था, और जो सी बड़ी किताब हुआ थी वो 2 दिन में, 3 दिन में, जद ती वो मेरे पास पूरी नहीं हुआ थी, मन्नू अपना नींद नहीं आवा थी।
ਬਿਲਕੁਲ।
ਬਹੁਤ ਲਿਟਰੇਚਰ ਪੜ੍ਹਿਆ ਜੀ, ਹਿੰਦੀ ਕਾ, ਪੰਜਾਬੀ ਕਾ, ਅੰਗਰੇਜ਼ੀ ਕਾ, ਉਰਦੂ ਕਾ ਜੀ।
ਤੇ ਪੁਆਧ ਨਾਲ ਸੰਬੰਧਿਤ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ?
ਹਾਂਜੀ?
ਜਿਹੜੇ ਪੁਆਧ ਦੇ ਨੌਜਵਾਨ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨੂੰ ਕਹਾਂ ਬਈ ਇੱਕ ਤਾਂ ਨਸ਼ੇ ਪੱਤਿਆਂ ਦੇ ਬਚੋ ਔਰ ਆਪਣਾ ਮਿਹਨਤ ਕਰੋ, ਆਪਣਾ ਤਰੱਕੀ ਕਰੋ ਜੀ।
ਸੋ ਇਹ ਸਨ ਬਾਪੂ ਨਾਹਰ ਸਿੰਘ ਜੀ, ਮੋਹਨ ਸਿੰਘ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਕੀਮਤੀ ਵਿਚਾਰ ਸਾਂਝੇ ਕੀਤੇ ਨੇ। ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਪੁਆਧ ਵਾਲੀ ਹਰ ਇੱਕ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਇਆ ਕਰਾਂਗੇ। ਤੁਹਾਨੂੰ ਇਹ ਇੰਟਰਵਿਊ ਕਿਹੋ ਜਿਹੀ ਲੱਗੀ? ਤੁਸੀਂ ਜੁੜੇ ਰਹੋ puadh TV Punjab ਦੇ ਨਾਲ। ਆਪਣੇ ਕਮੈਂਟ ਬਾਕਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।